ਇੱਕ ਸੱਸ ਦਾ ਆਪਣੀ ਨੂੰਹ ਦੇ ਨਾਲ ਝਗੜਾ ਚੱਲ ਰਿਹਾ ਸੀ ਅਤੇ ਜਿਸ ਸਮੇਂ ਉਹ ਘਰ ਦੇ ਵਿੱਚ ਇਕੱਲੀ ਸੀ ਤਾਂ ਉਸੇ ਸਮੇਂ ਹੀ ਸੱਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ। ਘਰ ਦੇ ਵਿੱਚ ਸੱਸ ਇਕੱਲੀ ਸੀ। ਪਤਾ ਲੱਗਿਆ ਕਿ ਘਰ ਦੇ ਵਿੱਚ ਹੀ ਬਟਵਾਰਾ ਕੀਤਾ ਹੋਇਆ ਸੀ ਅਤੇ ਅਲੱਗ ਕਮਰੇ ਦੇ ਵਿੱਚ ਨੂੰਹ ਉਸ ਸਮੇਂ ਮੌਜੂਦ ਸੀ ਜਦੋਂ ਇਹ ਦਰਦਨਾਕ ਹਾਦਸਾ ਹੋਇਆ। ਪਹਿਲੀ ਨਜ਼ਰੇ ਦੇਖਣ ਦੇ ਵਿੱਚ ਤਾਂ ਇਹੀ ਜਾਪ ਰਿਹਾ ਸੀ ਕਿ ਲੁੱਟ-ਖੋਹ ਦਾ ਮਾਮਲਾ ਹੋ ਸਕਦਾ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਇਹ ਸਾਰਾ ਕੁਝ ਪਲਾਨ ਕੀਤਾ ਜਾ ਰਿਹਾ ਹੈ, ਇਸ ਦੇ ਪਿੱਛੇ ਦਾ ਕਾਰਨ ਕੁਝ ਹੋਰ ਵੀ ਹੋ ਸਕਦਾ ਹੈ। ਮੋਗਾ ਦੇ ਪਿੰਡ ਖੋਸਾ ਰਣਧੀਰ ਦਾ ਇਹ ਮਾਮਲਾ, ਜਿੱਥੇ ਦਿਨ ਦਿਹਾੜੇ ਹੀ 55 ਸਾਲ ਦੀ ਔਰਤ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਖਤਮ ਕੀਤਾ ਗਿਆ। 55 ਸਾਲਾ ਔਰਤ ਜਿਸ ਦਾ ਨਾਮ ਮਹਿੰਦਰ ਕੌਰ ਸੀ, ਉਸ ਦਾ ਪਤੀ ਦਰਸ਼ਨ ਸਿੰਘ, ਜਿਸ ਦੇ ਵੱਲੋਂ ਦੱਸਿਆ ਗਿਆ ਕਿ 11 ਕੁ ਵਜੇ ਉਹ ਕਿਸੇ ਕੰਮ ਨੂੰ ਲੈ ਕੇ ਬਾਹਰ ਗਿਆ ਸੀ ਅਤੇ 1 ਘੰਟੇ ਬਾਅਦ ਜਦੋਂ ਵਾਪਸ ਆ ਕੇ ਦੇਖਦਾ ਹੈ ਤਾਂ ਉਸ ਦੀ ਪਤਨੀ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਸ ਤੇ ਹਮਲਾ ਕੀਤਾ ਹੋਇਆ ਸੀ, ਉਸ ਦੀ ਜਾਨ ਜਾ ਚੁੱਕੀ ਹੈ। ਖੂਨ ਦੇ ਨਾਲ ਲਥਪਥ ਮੰਜੇ ਦੇ ਕੋਲ ਹੀ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਜਾਣਕਾਰੀ ਮਿਲੀ ਤੇ ਪਿੰਡ ਦੇ ਸਰਪੰਚ ਦੇ ਵੱਲੋਂ ਹੀ ਦੱਸਿਆ ਗਿਆ ਕਿ ਇਸ ਔਰਤ ਦੇ ਦੋ ਪੁੱਤ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੂਜੇ ਘਰ ਦੇ ਵਿੱਚ ਅਤੇ ਇੱਕ ਪੁੱਤ ਵਿਦੇਸ਼ ਦੇ ਵਿੱਚ ਰਹਿੰਦਾ ਹੈ। ਇਸ ਦੇ ਚਲਦੇ ਹੀ ਪੁਲਿਸ ਨੂੰ ਮੌਕੇ ਤੇ ਹੀ ਜਾਣਕਾਰੀ ਦੇ ਦਿੱਤੀ ਗਈ ਸੀ। ਕੁਝ ਹੀ ਸਮੇਂ ਦੇ ਵਿੱਚ ਪੁਲਿਸ ਪਹੁੰਚ ਚੁੱਕੀ ਸੀ। ਇਸ ਦਾ ਬੇਟਾ ਜੋ ਕਿ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਉਸ ਦੀ ਪਤਨੀ ਦਾ ਮਾਂ ਦੇ ਨਾਲ ਡਿਸਪਿਊਟ ਚੱਲ ਰਿਹਾ, ਝਗੜਾ ਚੱਲ ਰਿਹਾ, ਜਿਸ ਦੇ ਚਲਦੇ ਹੋਏ ਵੂਮਨ ਸੈੱਲ ਦੇ ਵਿੱਚ ਵੀ ਦਰਖਾਸਤ ਚੱਲ ਰਹੀ ਸੀ। ਪਰ ਇਸ ਦੇ ਵਿਚਾਲੇ ਹੀ ਹੁਣ ਮਾਂ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਇਹ ਮਾਮਲਾ ਸ਼ੱਕੀ ਜਾਪ ਰਿਹਾ ਹੈ।
ਮੈਂ ਸਰਪੰਚ ਜਰਨੈਲ ਸਿੰਘ ਜੀ।
ਕਿਹੜੇ ਪਿੰਡ ਤੋਂ?
ਖੋਸਾ ਰਣਧੀਰ ਤੋਂ ਜੀ।
ਇੱਕ ਮਾਮਲਾ ਹੈ ਕਤਲ ਦਾ, ਕੀ ਮਾਮਲਾ ਕੀ?
ਹਾਂਜੀ, ਜੋ ਅੱਜ ਕਤਲ ਸਾਡੇ ਪਿੰਡ ਹੋਇਆ, ਪਹਿਲਾ ਹੀ ਕਤਲ ਹੋਇਆ, ਬਹੁਤ ਮਾੜੀ ਗੱਲ ਹੋਈ ਹੈ ਜੀ ਇਹ ਗੱਲ।
ਕਿਵੇਂ ਹੋਇਆ? ਮਾਤਾ ਜੀ ਦੀ ਕਿੰਨੀ ਕੁ ਉਮਰ ਸੀ? ਕੀ ਪਹਿਲਾਂ ਵੀ ਕੋਈ?
ਮਾਤਾ ਲਗਭਗ 65 ਸਾਲ ਉਮਰ ਸੀਗੀ ਜੀ। ਜਿਹੜੇ ਬਜ਼ੁਰਗ ਸੀ ਮੇਰੇ ਕੋਲ ਗਏ ਸੀਗੇ, ਉਹਨਾਂ ਦਾ ਕੱਲ੍ਹ ਨੂੰ ਇੱਕ ਵੂਮਨ ਸੈੱਲ 'ਚ ਕੇਸ ਸੀ, ਉਹਦੇ ਬਾਰੇ ਡਿਸਕਸ ਕਰਨ ਵਾਸਤੇ ਮੇਰੇ ਕੋਲ ਦੁਕਾਨ ਤੇ ਗਏ ਉਹ। ਜੋ ਲਗਭਗ 10 ਕੁ ਵਜੇ ਮੇਰੇ ਕੋਲ ਗਏ ਤੇ 12 ਵਜੇ ਹੀ ਵਾਪਸ ਆਏ ਆ। ਮੈਂ 12 ਵਜੇ ਦੇ ਘਰ ਰੁਕ ਗਿਆ ਜੀ, ਨਾਲ ਹੀ ਮੇਰਾ ਘਰ ਆ 10 ਕੁ ਘਰ ਛੱਡ ਕੇ, ਤੇ ਬਜ਼ੁਰਗ ਘਰ ਆ ਗਏ ਜੀ। ਜੋ ਬਜ਼ੁਰਗ ਨੇ ਆ ਕੇ ਦੇਖਿਆ ਜੀ ਮਾਤਾ ਦੀ ਲਾਸ਼ ਆ ਲੱਥ-ਪੱਥ ਹੋਈ ਪਈ ਆ, ਉਹਨਾਂ ਨੂੰ ਐ ਹੋਇਆ ਗਰਮੀ 'ਚ ਕਿਤੇ ਮੰਜੇ ਤੇ ਡਿੱਗਣ ਕਰਕੇ ਸਿਰ ਵੱਜ ਗਿਆ ਉਹਦਾ, ਕਿਤੇ ਖੂਨ ਡੁੱਲਿਆ। ਉਹ ਮੈਨੂੰ ਜਲਦਬਾਜ਼ੀ ਮੈਨੂੰ ਬੁਲਾਉਣ ਵਾਸਤੇ ਘਰੋਂ ਗਏ ਆ। ਉਹਨਾਂ ਤੋਂ ਪਹਿਲਾਂ ਮੈਂ ਆ ਗਿਆ ਦੁਕਾਨ, ਤਾਇਆ ਦੀ ਦੁਕਾਨ ਨਾਲ ਮੇਰੇ ਘਰ ਦੇ, ਉਹਨਾਂ ਨੂੰ ਬੁਲਾਉਣ ਵਾਸਤੇ ਲੱਗ ਖੜ੍ਹ ਗਏ ਤੇ ਮੈਂ ਉਹਨਾਂ ਤੋਂ ਆਉਣ ਤੋਂ ਪਹਿਲਾਂ ਮੈਂ ਇਹਨਾਂ ਦੇ ਘਰ ਆਇਆ। ਆ ਕੇ ਦੇਖਿਆ ਜੋ ਮਾਤਾ ਦੇ ਜਿਹੜਾ ਸਰੀਰ ਤੇ ਕੱਟ ਲੱਗੇ ਸੀਗੇ, ਬਹੁਤ ਜ਼ਿਆਦਾ ਖੂਨ ਡੁੱਲਿਆ ਹੋਇਆ ਸੀਗਾ ਤੇ ਮੈਂ ਉਹਨੂੰ ਰੋਕਤਾ, ਮੈਂ ਕਿਹਾ ਇਹ ਉਵੇਂ ਅਟੈਕ ਵਾਲਾ ਸ਼ਿਕਾਇਤ ਨਹੀਂ ਗੀ, ਇਹ ਸ਼ਿਕਾਇਤ ਹੋਰ ਆ। ਮੈਂ ਕਿਹਾ ਲੁੱਟ ਖੋਹ ਵਾਲਾ ਮਸਲਾ ਜਾਂ ਵੱਢ ਟੁੱਕ ਵਾਲਾ ਮਸਲਾ ਇਹ।
ਕਿੰਨੇ ਵਜੇ ਕੀ ਘਟਨਾ ਹੈ?
ਇਹ ਬਜ਼ੁਰਗ 10 ਵਜੇ ਗਏ, 12 ਵਜੇ ਅਸੀਂ ਵਾਪਸ ਆਏ ਆ ਜੀ। 12 ਵਜੇ ਤੋਂ ਪਹਿਲਾਂ, 11 ਤੋਂ 12 ਦੇ ਵਿੱਚ ਵਿੱਚ ਹੋਈ ਹੈ ਜੀ ਇਹ ਤਕਰੀਬਨ।
ਕਿੰਨੇ ਬੱਚੇ ਜੀ ਇਹਨਾਂ ਦੇ?
ਇਹਨਾਂ ਦੋ ਬੇਟੇ ਆ ਜੀ।
ਕਿੱਥੇ ਰਹਿੰਦੇ ਨੇ ਜੀ?
ਜਿਹੜਾ ਵੱਡਾ ਬੇਟਾ ਬਲਵੀਰ ਸਿੰਘ, ਉਹ ਇਹਨਾਂ ਦਾ ਪੁਰਾਣਾ ਘਰ ਪਿੰਡ ਦੇ ਵਿੱਚ ਆ ਜੀ, ਇੱਥੋਂ ਅੱਧਾ ਕਿਲੋਮੀਟਰ ਸਾਈਡ ਤੇ ਆ ਜੀ। ਉਹ ਪਟਵਾਰੀ ਨਾਲ ਕੰਮ ਕਰਦਾ, ਧਰਮਕੋਟ ਜੌਬ ਕਰਦਾ ਮੁੰਡਾ, ਉਹ ਉਸ ਘਰ ਵਿੱਚ ਰਹਿੰਦੇ ਆ ਜੀ। ਇੱਕ ਬੇਟਾ 5 ਸਾਲ ਪਹਿਲਾਂ ਜਿਹੜਾ ਬਲਜਿੰਦਰ ਸਿੰਘ, ਛੋਟਾ ਬੇਟਾ ਬਲਜਿੰਦਰ ਸਿੰਘ, ਉਹ ਦੁਬਈ ਗਿਆ ਜੀ, 5 ਸਾਲ ਪਹਿਲਾਂ ਦਾ ਗਿਆ, 2 ਸਾਲ ਪਹਿਲਾਂ ਗੇੜਾ ਲੱਗ ਗਿਆ ਜੀ ਉੱਥੇ। ਇੱਕ ਨੂੰਹ ਰਾਣੀ ਘਰ 'ਚ ਰਹਿ ਰਹੀ ਨਾਲ ਜੀ ਇਹਨਾਂ ਦੇ।
ਇਕੱਲੇ ਰਹਿੰਦੇ?
ਇਹ ਜਿਹੜਾ ਕੇਸ ਵੂਮਨ ਸੈੱਲ 'ਚ ਚੱਲ ਰਿਹਾ, ਪਤਾ ਕਾਹਦਾ ਕੋਈ ਕੀ ਹੈ ਪੂਰੇ?
ਇਹਨਾਂ ਦਾ ਜਿਹੜੀ ਨੂੰਹ ਰਾਣੀ ਨੇ ਖਰਚੇ ਦਾ ਪਾਇਆ ਸੀ ਕਿ ਨਹੀਂ ਮੈਨੂੰ ਘਰੇ ਮੈਂ ਤੰਗ ਪਰੇਸ਼ਾਨ ਆ, ਜਿਹੜਾ ਮੁੰਡਾ ਬਾਹਰ ਮੈਨੂੰ ਖਰਚਾ ਭੇਜਦਾ ਨੀਗਾ, ਮੇਰੇ ਜਿਹੜੇ ਬੱਚੇ ਦੋ ਪੜ੍ਹਦੇ ਆ ਉਹਨਾਂ ਦਾ ਫੀਸ ਫੂਸ ਦੇ ਭਰਾਈ ਭਰੂਈ ਕਰਾਉਣ ਜੀ, ਉਹਦੇ ਕਰਕੇ ਇਹਨਾਂ ਨੇ ਪਾਇਆ ਸੀਗਾ ਉੱਥੇ ਜੀ ਵੂਮਨ ਸੈੱਲ 'ਚ।
ਅੱਜ ਮਾਤਾ ਇਕੱਲਾ ਹੀ ਸੀ ਘਰੇ?
ਮਾਤਾ ਇਕੱਲੇ ਸੀਗੇ ਜਿਹੜੀ, ਬਾਕੀ ਉਹ ਇਹ ਜਿਹੜੇ ਦੋ ਮਾਤਾ ਜਿਹੜੀ ਕੋਠੀ 'ਚ ਰਹਿੰਦੇ, ਦੋ ਕੋਠੀ ਟੋਟੇ ਦੋ ਹੋਏ, ਇੱਕ ਦੋ ਕਮਰੇ ਉਹਨਾਂ ਕੋਲੇ, ਦੋ ਕਮਰੇ ਦੂਜੇ ਘਰ ਕੋਲੇ ਆ। ਉਹ ਆਪਦੇ ਰੂਮ 'ਚ ਸੀਗੀ ਜਿਹੜੀ ਨੂੰਹ ਰਾਣੀ ਸੀ ਇਹਨਾਂ ਦੀ ਜੀ, ਤੇ ਉਸ ਟਾਈਮ ਮਾਤਾ ਜੀ ਘਰੇ ਇਕੱਲੇ ਸੀਗੇ ਜੀ।
ਕੋਈ ਸ਼ੱਕ ਲੱਗਦਾ ਕਿਸੇ ਤੇ ਕੋਈ ਪਤਾ?
ਵੇਖੋ ਜੀ, ਪਹਿਲਾਂ ਹੀ ਮਸਲਾ ਹੋਇਆ ਸਾਡੇ ਪਿੰਡ, ਜਦੋਂ ਪਿੰਡ ਵਸਿਆ, ਜਿੰਨਾ ਬੇਰਹਿਮੀ ਨਾਲ ਕਤਲ ਹੋਇਆ, ਇਹ ਬਹੁਤ ਮਾੜੀ ਗੱਲ ਹੈ। ਪਹਿਲਾਂ ਹੀ ਕੇਸ ਆਇਆ ਜੀ ਤੇ ਕੋਈ ਸਾਡੀ ਸਮਝ ਨਹੀਂ। ਬਾਕੀ ਜਿਹੜੀ ਪੁਲਿਸ ਪਾਰਟੀ ਆ ਉਹਦੀ ਕਰਦੀ ਵੀ ਪੁੱਛਗਿੱਛ ਕਰਦੀ ਪਈ ਆ। ਮੌਕੇ ਦਾ ਆ ਕੇ ਐਸਐਸ ਸਾਹਿਬ ਨੂੰ ਫੋਨ ਲਾਇਆ ਸੀ, ਥਾਣੇ ਫੋਨ ਲਾਇਆ ਜੀ, 5-7 ਮਿੰਟ 'ਚ ਪਹੁੰਚ ਗਏ ਤੇ ਸਾਡੇ ਪਿੰਡ ਜੀ ਉਹ। ਬਾਕੀ ਡੀਐਸਪੀ ਸਾਹਿਬ ਆਏ ਹੋਏ ਆ ਜੀ, ਵੱਖ ਵੱਖ ਮਹਿਕਮੇ ਤੋਂ ਵੱਖ ਵੱਖ ਟੀਮਾਂ ਆਈਆਂ ਹੋਈਆਂ ਜੀ।
ਬੇਰਹਿਮੀ ਨਾਲ ਕਤਲ ਕੀਤਾ ਗਿਆ ਇੱਕ ਮਾਤਾ ਦਾ। ਕੀ ਹੁਣ ਤੱਕ ਦੀ ਜਾਣਕਾਰੀ ਪ੍ਰਾਪਤ ਹੋਈ ਹੈ? ਕੀ ਮਹਿਲਾ ਦਾ ਨਾਂ ਤੇ ਕੌਣ-ਕੌਣ ਘਰੇ ਸੀਗਾ ਜਦੋਂ ਕਤਲ ਹੋਇਆ, ਸਾਰੀ ਜਾਣਕਾਰੀ ਸਰ।
ਇਹ ਇਤਲਾਹ ਮਿਲੀ ਸੀ ਵੀ ਇੱਕ ਲੇਡੀ ਦਾ ਖੋਸਾ ਰਣਧੀਰ ਪਿੰਡ ਦੇ ਵਿੱਚ ਕਤਲ ਹੋਇਆ ਹੈ। ਆ ਕੇ ਪਤਾ ਲੱਗਿਆ ਮਹਿੰਦਰ ਕੌਰ ਆ, 60-62 ਸਾਲ ਉਮਰ ਆ ਲਗਭਗ ਇਹਨਾਂ ਦੀ, ਤੇ ਨਾਲ ਇਹਨਾਂ ਦੇ ਘਰੇ ਇਹਨਾਂ ਦਾ ਪਤੀ ਦਰਸ਼ਨ ਸਿੰਘ ਰਹਿੰਦਾ ਸੀ। ਉਦੋਂ ਜਿਹੜਾ ਕਿਤੇ ਉਹ ਕੰਮ ਕਰ ਗਿਆ ਹੋਇਆ ਸੀ। ਇਹ ਜਿਹੜੀ ਵਾਰਦਾਤ ਆ 11 ਤੋਂ 12 ਦੇ ਦਰਮਿਆਨ ਹੋਈ ਆ ਹੁਣ ਦਿਨੇ। ਅੱਗੇ ਹੁਣ ਪੜਤਾਲ ਕਰਦੇ ਆ। ਮਹਿਲਾ ਦੀ ਡੈੱਡ ਬੋਡੀ ਪਈ ਆ, ਉੱਤੇ ਤੇਜ਼ਧਾਰ ਹਥਿਆਰਾਂ ਦੇ ਕਾਫੀ ਚੰਡ ਲੱਗੇ ਹੋਏ ਆ। ਕਿਸ ਤਰ੍ਹਾਂ ਕਤਲ ਹੋਇਆ ਟ੍ਰੇਸ ਕਰ ਲਾਂਗੇ, ਸ਼ੁਰੂ ਕੀਤਾ ਜੀ।
ਘਰੇ ਕੌਣ ਸੀਗਾ ਸਰ ਉਸ ਟਾਈਮ?
ਘਰੇ ਤਾਂ ਵੱਖ ਘਰ 'ਚ ਰਹਿੰਦੇ, ਵੱਖ ਪੋਰਸ਼ਨ ਦੇ ਵਿੱਚ ਇੱਕ ਨੂੰਹ ਸੀ ਇਹਦੀ, ਤੇ ਇਹਦਾ ਪਤੀ ਬਾਹਰ ਗਿਆ ਹੋਇਆ ਸੀ। ਇੰਨਾ ਹੀ ਪਰਿਵਾਰ ਆ, ਲੜਕਾ ਇਹਦਾ ਦੁਬਈ ਗਿਆ ਹੋਇਆ ਪਹਿਲਾਂ ਹੀ, ਇੱਥੇ ਹੈ ਨਹੀਂ।
ਤੇ ਉਹਨਾਂ ਨੇ ਦੱਸਿਆ ਨੂੰ ਤੋਂ ਪੁੱਛਿਆ ਜੀ ਕਿ?
ਅਜੇ ਪੁੱਛਗਿੱਛ ਕਰਾਂਗੇ ਨਾ, ਇਹ ਤਾਂ ਬਿਆਨ ਲਿਖਦੇ ਆ, ਉਹਦਾ ਕਾਰਵਾਈ ਕਰਦੇ ਆ। ਬਾਕੀ ਚਾਰੇ ਪਾਸੇ ਜਿਹੜਾ ਸਾਇੰਟੀਫਿਕ ਵੀ ਆ, ਸਾਡੀ ਟੀਮ ਆਈ ਆ, ਫਿੰਗਰਪ੍ਰਿੰਟ ਵਗੈਰਾ ਦੇਂਦੇ ਜੇ ਕਿਤੇ ਕੋਈ ਹੋਊਗੀ।
ਕੀ ਲੱਗ ਹੀ ਰਿਹਾ ਜੀ, ਮੁੱਢਲੀ ਜਾਂਚ ਚੋਂ ਕੀ ਲੱਗ ਰਿਹਾ?
ਮੁੱਢਲੀ ਜਾਂਚ ਤੋਂ ਸਮਾਨ ਵੀ ਖਿਲਾਰਿਆ ਹੋਇਆ ਹੈ, ਲੁੱਟ ਖੋਹ ਵੀ ਹੋ ਸਕਦੀ ਹੈ, ਪਰ ਲੁੱਟ ਖੋਹ ਨਹੀਂ ਲੱਗ ਰਹੀ ਜ਼ਿਆਦਾਤਰ, ਕੋਈ ਹੋਰ ਕੋਈ ਵਜ੍ਹਾ ਲੱਗ ਰਹੀ ਹੈ ਜਿਹੜਾ ਦੇਖ ਲੈਂਦੇ ਆ।
ਕੋਈ ਝਗੜਾ ਝੁਗੜਾ ਵੀ ਚੱਲਦਾ ਸੀ ਇਹਨਾਂ ਦਾ?
ਅਜੇ ਨਹੀਂ, ਅਜੇ ਪੱਕਾ ਕੁਛ ਨਹੀਂ ਕਹਿ ਸਕਦੇ ਇਸ ਬਾਰੇ, ਅਜੇ ਤਾਂ ਅਸੀਂ ਸ਼ੁਰੂ ਕੀਤਾ ਹੈ। ਪੁੱਛਦੇ ਹਾਂ, ਉਹ ਲੇਡੀ ਦਾ ਪਤੀ ਦਾ ਬਿਆਨ ਲਿਖਦੇ ਹਾਂ ਵੀ ਉਹ ਕੀ ਕਹਿੰਦਾ, ਫਿਰ ਉਹਦੇ ਮੁਤਾਬਕ ਅੱਗੇ ਤਫਤੀਸ਼ ਕਰਾਂਗੇ।
ਠੀਕ ਸਰ।